ਅਕਾਲ ਸਾਰਿਆਂ ਨੂੰ। ਬਹੁਤ ਸਮੇਂ ਤੋਂ ਜਿਹੜੀ ਆਂਗਣਵਾੜੀ ਵਰਕਰਾਂ ਔਰ ਹੈਲਪਰਾਂ ਦੀ ਭਰਤੀ ਦੇ ਸੰਬੰਧ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਨਿਊਜ਼ ਜਿਹੜੀਆਂ ਸੀ, ਉਹ ਦਿੱਤੀਆਂ ਜਾ ਰਹੀਆਂ ਸੀ ਬਹੁਤ ਸਾਰੇ ਚੈਨਲ ਵੱਲੋਂ। ਸੋ ਅੱਜ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਕਿ ਡਾਇਰੈਕਟੋਰੇਟ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ, ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ, ਜਿਹਦੇ ਵਿੱਚ ਪੂਰੇ ਪੰਜਾਬ ਸਟੇਟ ਦੇ ਵਿੱਚ ਤੇਰ੍ਹਾਂ ਸੌ ਸੋਲਾਂ ਆਂਗਣਵਾੜੀ ਵਰਕਰਾਂ ਅਤੇ ਸੰਤਾਲੀ ਸੌ ਚੁਰਾਨਵੇਂ ਆਂਗਣਵਾੜੀ ਹੈਲਪਰਾਂ, ਯਾਨੀ ਕਿ ਟੋਟਲ ਕੁੱਲ ਛੇ ਹਜ਼ਾਰ ਇੱਕ ਸੌ ਦਸ ਅਸਾਮੀਆਂ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਸੋ ਇਹ ਆਂਗਣਵਾੜੀ ਵਰਕਰ ਔਰ ਹੈਲਪਰ ਦੀ ਭਰਤੀ ਦੇ ਵਿੱਚ ਜਿਹੜੇ ਹੈ ਉਹ ਐਲੀਜੀਬਲ ਜਿਹੜੇ ਹੈ ਉਮੀਦਵਾਰ ਸਿਰਫ ਤੇ ਸਿਰਫ ਇਸਤਰੀਆਂ ਹੋਣਗੀਆਂ, ਯਾਨੀ ਕਿ ਇਹਨਾਂ ਪੋਸਟਾਂ ਦੇ ਲਈ ਕੇਵਲ ਲੇਡੀਜ਼ ਹੀ, ਔਰਤਾਂ ਹੀ ਅਪਲਾਈ ਕਰ ਸਕਦੀਆਂ ਨੇ। ਸੋ ਤੁਸੀਂ ਜਿਹੜੇ ਡਾਕੂਮੈਂਟਸ ਤੁਹਾਨੂੰ ਚਾਹੀਦੇ ਨੇ, ਜੋ ਵੀ ਹੈ ਸਾਰੀ ਇਨਫੋਰਮੇਸ਼ਨ ਵੈਬਸਾਈਟ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, S S W C D dot Punjab dot G O V dot in. ਸੋ ਯਾਨੀ ਤੁਸੀਂ ਗੂਗਲ ਦੇ ਉੱਤੇ ਜਾ ਕੇ ਜਿਹੜਾ ਲਿੰਕ ਸਰਚ ਕਰਨਾ ਉਹ ਹੈ S S W C D dot Punjab dot G O V dot in. ਇਹ ਜਦੋਂ ਤੁਸੀਂ ਇਸ ਲਿੰਕ ਦੇ ਉੱਪਰ ਸਰਚ ਕਰੋਗੇ ਤਾਂ ਇੱਥੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲੇਗੀ ਕਿ ਕਿਹੜੇ-ਕਿਹੜੇ ਲੋੜੀਂਦਾ ਦਸਤਾਵੇਜ਼ ਤੁਹਾਨੂੰ ਚਾਹੀਦੇ ਆ, ਡਾਕੂਮੈਂਟਸ ਕਿਹੜੇ ਚਾਹੀਦੇ ਨੇ। ਔਰ ਇੱਥੇ ਸਪੈਸ਼ਲੀ ਮੈਂਸ਼ਨ ਕੀਤਾ ਹੈ ਵਿਭਾਗ ਵੱਲੋਂ ਕਿ ਕਿਸੇ ਵੀ ਹੋਰ ਮੋਡ ਰਾਹੀਂ ਅਰਜੀ ਮਨਜ਼ੂਰ ਨਹੀਂ ਕੀਤੀ ਜਾਏਗੀ, ਯਾਨੀ ਕਿ ਤੁਸੀਂ ਕਿਸੇ ਵੀ ਦਫ਼ਤਰ ਦੇ ਵਿੱਚ ਤੁਹਾਨੂੰ ਅਰਜੀ ਜਿਹੜੀ ਹੈ ਉਹ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਪਏਗੀ। ਤੁਸੀਂ ਇਸ ਨੂੰ onlineapply ਕਰਨਾ ਹੈ। ਔਰ ਨਾਲ ਦੀ ਨਾਲ ਇੱਥੇ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੀਆਂ ਅਸਾਮੀਆਂ ਦੀ ਗਿਣਤੀ ਹੈ, ਇਹ ਘੱਟ ਜਾਂ ਵੱਧ ਸਕਦੀ ਹੈ ਅਕੋਰਡਿੰਗਲੀ, ਠੀਕ ਹੈ, ਵਿਭਾਗ ਦੇ। ਔਰ ਜਿੰਨੀਆਂ ਵੀ ਅਸਾਮੀਆਂ ਦੀ ਗਿਣਤੀ, ਤੁਹਾਨੂੰ ਕੀ ਤੁਹਾਡਾ ਐਲੀਜੀਬਿਲਿਟੀ ਕ੍ਰਾਈਟੀਰੀਆ ਕੀ ਹੈ, ਰਾਖਵਾਂਕਰਨ, ਠੀਕ ਹੈ, ਚੋਣ ਵਿਧੀ, ਸਭ ਕੁਝ ਜਿਹੜਾ ਹੈ ਉਹ ਵਿਭਾਗ ਦੀ ਵੈਬਸਾਈਟ W W W dot S S W C D dot Punjab dot G O V dot in ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਸੋ ਯਾਨੀ ਕਿ ਤੁਸੀਂ onlineapply ਕਰਨਾ ਹੈ ਔਰ ਕਿਹੜੀ ਵੈਬਸਾਈਟ ਤੇ ਤੁਸੀਂ ਜਾਣਾ ਹੈ? S S W C D dot Punjab dot G O V dot in, ਠੀਕ ਹੈ ਜੀ। ਸੋ ਇਸ ਵੈਬਸਾਈਟ ਨੂੰ ਤੁਸੀਂ ਸਮੇਂ ਸਮੇਂ ਤੇ ਦੇਖਦੇ ਰਹਿਣਾ ਹੈ। ਔਰ ਆਨਲਾਈਨ ਅਰਜੀ ਭਰਨ ਦੀ ਜਿਹੜੀ ਮਿਤੀ ਹੈ, ਸ਼ੁਰੂਆਤ ਹੋਣੀ ਹੈ ਉੱਨੀ ਗਿਆਰਾਂ ਵੀਹ ਸੌ ਪੱਚੀ ਤੋਂ ਔਰ ਆਖਰੀ ਮਿਤੀ ਜਿਹੜੀ ਹੈਗੀ ਉਹ ਦਸ ਬਾਰਾਂ ਵੀਹ ਸੌ ਪੱਚੀ ਰੱਖੀ ਗਈ ਹੈ। ਸੋ ਜੋ ਵੀ ਜਿੰਨਾ ਵੀ ਤੁਸੀਂ ਤੁਹਾਡੀ ਕੋਈ ਕੁਐਰੀ ਹੈ ਕਿ ਹਾਂਜੀ ਇਹਦੇ ਲਈ ਕੀ ਕੁਆਲੀਫਿਕੇਸ਼ਨ ਹੈ, ਕਿਹੜੇ ਡਾਕੂਮੈਂਟਸ ਨੇ, ਉਹ ਸਾਰੇ ਦਾ ਸਾਰਾ ਇਸ ਵੈਬਸਾਈਟ ਦੇ ਉੱਪਰ ਵਿਸਥਾਰਪੂਰਵਕ ਜਿਹੜਾ ਹੈ ਮੈਂਸ਼ਨ ਕੀਤਾ ਹੈ। ਸੋ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਕਾਈਂਡਲੀ ਇਹ ਵੱਧ ਤੋਂ ਵੱਧ ਲੋਕਾਂ ਦੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜੇ ਵੀ ਯੋਗ ਉਮੀਦਵਾਰ ਇਹਨਾਂ vacancies ਦੀ ਵੇਟ ਕਰ ਰਹੇ ਸੀ ਲੰਮੇ ਸਮੇਂ ਤੋਂ, ਉਹ ਉਹ ਇਹਨਾਂ ਅਸਾਮੀਆਂ ਨੂੰ ਭਰ ਸਕਣ। onlineapply ਕਰਨ ਦੀ ਜਿਹੜੀ ਮਿਤੀ ਹੈ, ਉਹ ਹੈ ਉੱਨੀ ਗਿਆਰਾਂ ਵੀਹ ਸੌ ਪੱਚੀ ਔਰ ਦਸ ਬਾਰਾਂ ਵੀਹ ਸੌ ਪੱਚੀ ਤੱਕ ਜਿਹੜਾ ਹੈ ਤੁਸੀਂ ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਵੈਬਸਾਈਟ ਮੈਂ ਫਿਰ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ, S S W C D dot Punjab dot G O V dot in. Thank you so much. ਇਸ ਛੋਟੀ ਜਿਹੀ ਕਲਿੱਪ ਰਾਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਹੀ ਹਾਂ ਕਿ ਆਪਾਂ ਜਿਹੜੀਆਂ ਆਂਗਣਵਾੜੀ ਵਰਕਰਸ ਔਰ ਹੈਲਪਰ ਦੀਆਂ ਪੋਸਟਾਂ ਆਈਆਂ ਨੇ, ਉਹਦੇ ਲਈ onlineapply ਕਿਵੇਂ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੂਗਲ ਤੇ ਜਾ ਕੇ S S W C D Punjab ਜਦੋਂ ਲਿਖਾਂਗੇ, ਲਿਖ ਕੇ ਸਾਡੇ ਕੋਲ ਪਹਿਲਾਂ ਹੀ ਲਿੰਕ ਹੈ ਜਿੱਥੇ ਲਿਖਿਆ ਹੋਇਆ Punjab Government Department of Social Security and Women and Child Development, ਯਾਨੀ ਕਿ S S W C D dot Punjab dot G O V dot in. ਇਸ ਲਿੰਕ ਦੇ ਉੱਤੇ ਜਦੋਂ ਅਸੀਂ ਕਲਿੱਕ ਕਰਾਂਗੇ ਤਾਂ ਦੇਖੋ, ਸਭ ਤੋਂ ਪਹਿਲਾਂ ਲੇਟੈਸਟ ਨਿਊਜ਼ ਜਿਹੜੀ ਹੈ ਉਹ ਫਲੈਸ਼ ਹੋ ਰਹੀ ਹੈ ਕਿ advertisement for the recruitment of Anganwadi workers and helpers. ਤਾਂ ਤੁਸੀਂ ਸਿੰਪਲੀ ਇਸ ਲਿੰਕ ਦੇ ਉੱਪਰ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਡਿਸਟ੍ਰਿਕਟ ਵਾਈਜ਼ ਡਿਟੇਲਡ ਐਡਵਰਟਾਈਜ਼ਮੈਂਟ ਦਿਖੇਗੀ। So district wise detailed advertisement ਦੇ ਸਾਹਮਣੇ ਲਿਖਿਆ ਹੋਇਆ ਹੈ, ਉੱਤੇ ਤੁਸੀਂ ਕਲਿੱਕ here ਕਰਕੇ ਜਦੋਂ ਦੇਖੋਗੇ ਤਾਂ ਤੁਹਾਨੂੰ ਸਾਰੇ ਜ਼ਿਲ੍ਹਿਆਂ ਦਾ ਸਥਿਤੀ ਸਪਸ਼ਟ ਹੋਏਗੀ। ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਕੋਈ ਵੀ ਜ਼ਿਲ੍ਹਾ ਅਸੀਂ ਲੈ ਲੈਂਦੇ ਹਾਂ, ਜਿਵੇਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕੀ ਜਿਹੜੀਆਂ ਨੇ ਉਹ ਐਸ ਸੀ ਇਹਦੇ ਲਈ ਰਿਜ਼ਰਵਡ ਸੀਟਾਂ ਨੇ, ਅਣਰਾਖਵੀਆਂ ਚੌਂਹਠ ਨੇ, ਯਾਨੀ ਕਿ ਟੋਟਲ ਆਂਗਣਵਾੜੀ ਵਰਕਰ ਇੱਥੇ ਪਚਾਸੀ ਰੱਖੀਆਂ ਜਾਣੀਆਂ ਨੇ। ਔਰ ਇਸ ਤਰੀਕੇ ਦੇ ਨਾਲ ਇਹ ਸਾਰਾ ਤੁਸੀਂ ਚੈੱਕ ਕਰ ਪਾਓਗੇ ਇਹਦੇ ਵਿੱਚ ਜਾ ਕੇ ਡਿਸਟ੍ਰਿਕਟ ਵਾਈਜ਼, ਜਿਵੇਂ ਜਲੰਧਰ ਦੇ ਵਿੱਚ ਕਿੰਨੀਆਂ ਨੇ, ਕਪੂਰਥਲਾ ਦੇ ਵਿੱਚ ਕਿੰਨੀਆਂ ਨੇ, ਮੀਨ ਉਸੇ ਤਰੀਕੇ ਦੇ ਨਾਲ ਪਠਾਨਕੋਟ ਦੇ ਵਿੱਚ ਕਿੰਨੀਆਂ ਨੇ। ਇੱਥੇ ਤੁਸੀਂ ਡਿਟੇਲਡ ਐਡਵਰਟਾਈਜ਼ਮੈਂਟ ਜਿਹੜੀਆਂ ਹੈ ਅਸਾਮੀਆਂ ਅਸਾਮੀ ਦੇ ਸੰਬੰਧ ਦੇ ਵਿੱਚ ਦੇਖ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਚੀਜ਼ ਹੈ, ਇੱਥੇ ਅਸੀਂ ਜਿਹੜੀ ਹੈ ਵੇਕੈਂਟ ਪੋਸਟ ਕਿੱਥੇ ਕਿੱਥੇ ਕਿਹੜੀ ਕਿਹੜੀ ਪੋਸਟ ਵੇਕੈਂਟ ਹੈ, ਤੁਸੀਂ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ, ਜਿਹੜੇ ਵੀ ਬਲਾਕ ਦੇ ਵਿੱਚ ਜਿਹੜੇ ਚੈੱਕ ਕਰਨੀ ਹੈ। ਮੰਨ ਲਓ ਤੁਸੀਂ ਸਪੋਜ਼ ਕਰੋ ਤੁਸੀਂ ਡਿਸਟ੍ਰਿਕਟ ਫਤਿਹਗੜ੍ਹ ਗੁਰਦਾਸਪੁਰ ਦੇ ਵਿੱਚ ਚੈੱਕ ਕਰ ਰਹੇ ਹੋ, ਤਾਂ ਗੁਰਦਾਸਪੁਰ ਡਿਸਟ੍ਰਿਕਟ ਦੀਆਂ, ਇਸੇ ਤਰੀਕੇ ਦੇ ਨਾਲ ਜਿਹੜਾ ਹੈ ਦਸੂਹਾ, ਗੜ੍ਹਸ਼ੰਕਰ, ਜਿਸ ਵੀ ਬਲਾਕ ਦੇ ਲਈ ਤੁਸੀਂ ਚੈੱਕ ਕਰੋਗੇ ਤੁਹਾਨੂੰ ਇੱਥੋਂ ਤੁਸੀਂ ਵੇਕੈਂਟ ਸੀਟਾਂ ਦੇਖ ਸਕਦੇ ਹੋ। ਔਰ ਆਨਲਾਈਨ ਐਪਲੀਕੇਸ਼ਨ ਫਾਰਮ ਭਰਨਾ ਤਾਂ ਸਭ ਤੋਂ ਪਹਿਲਾਂ ਤੁਸੀਂ ਇੰਪੋਰਟੈਂਟ ਇੰਸਟਰਕਸ਼ਨਸ ਦੇ ਉੱਤੇ ਕਲਿੱਕ ਕਰਕੇ ਇਹ ਚੰਗੀ ਤਰ੍ਹਾਂ ਪੜ੍ਹ ਲਓਗੇ ਕਿ ਤੁਸੀਂ ਇਹਦੇ ਲਈ ਐਲੀਜੀਬਲ ਹੋ ਜਾਂ ਨਹੀਂ।
ਜਿਵੇਂ ਆਂਗਣਵਾੜੀ ਵਰਕਰ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਇਸ ਦੇ ਬਰਾਬਰ ਦੀ ਯੋਗਤਾ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਦਸਵੀਂ ਜਿਹੜੀ ਹੈ, ਉਹ ਦਸਵੀਂ ਪੱਧਰ 'ਤੇ ਤੁਸੀਂ ਪੰਜਾਬੀ ਭਾਸ਼ਾ ਦਾ ਜਿਹੜਾ ਇਮਤਿਹਾਨ ਪਾਸ ਕੀਤਾ ਹੋਣਾ ਚਾਹੀਦਾ, ਔਰ ਆਂਗਣਵਾੜੀ ਹੈਲਪਰ ਦੇ ਲਈ ਘੱਟੋ ਘੱਟ ਜਿਹੜੀ ਹੈ ਦਸ ਪਲੱਸ ਟੂ ਜਾਂ ਇਸ ਦੇ ਬਰਾਬਰ ਦੀ ਯੋਗਤਾ ਹੋਵੇ, ਤੇ ਸੇਮ ਇਸੇ ਤਰੀਕੇ ਦੇ ਨਾਲ ਦਸਵੀਂ ਪੱਧਰ 'ਤੇ ਤੁਸੀਂ ਪੰਜਾਬੀ ਭਾਸ਼ਾ ਪਾਸ ਕੀਤੀ ਹੋਵੇ। ਉਮਰ ਸੀਮਾ ਵੀ ਹੈ ਕਿ ਘੱਟੋ ਘੱਟ ਆਂਗਣਵਾੜੀ ਵਰਕਰ ਦੀ ਭਰਤੀ ਲਈ ਇੱਕੀ ਸਾਲ ਉਮਰ ਹੈ ਤੇ ਵੱਧ ਤੋਂ ਵੱਧ ਸੈਂਤੀ ਹੈ, ਔਰ ਸੇਮ ਹੈਲਪਰ ਦੀ ਭਰਤੀ ਦੇ ਲਈ ਉਮਰ ਘੱਟੋ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਸੈਂਤੀ ਸਾਲ, ਜਦੋਂ ਕਿ ਅਨੁਸੂਚਿਤ ਜਾਂ ਪਿਛੜੀਆਂ ਜਾਤੀਆਂ ਦੇ ਉਮੀਦਵਾਰਾਂ ਲਈ ਉਮਰ ਦੀ ਹੱਦ ਮੈਕਸੀਮਮ ਬਿਆਲੀ ਸਾਲ ਹੈ। ਦਿਵਿਆਂਗਜਨ ਉਮੀਦਵਾਰਾਂ ਲਈ ਵੱਧ ਤੋਂ ਵੱਧ ਉਮਰ ਦੀ ਹੱਦ ਸੰਤਾਲੀ ਸਾਲ ਹੈ। ਵਿਧਵਾ ਔਰ ਤਲਾਕਸ਼ੁਦਾ ਉਮੀਦਵਾਰਾਂ ਦੇ ਲਈ ਜਿਹੜੀ ਉੱਪਰਲੀ ਹੱਦ ਹੈ, ਉਹ ਸੰਤਾਲੀ ਸਾਲ ਹੈ। ਔਰ ਰਿਹਾਇਸ਼ ਸੰਬੰਧੀ ਯੋਗਤਾਵਾਂ ਦਾ ਵੀ ਤੁਹਾਨੂੰ ਇੱਥੋਂ ਸਾਰੇ ਦਾ ਸਾਰਾ ਚੀਜ਼ਾਂ ਦਾ ਪਤਾ ਲੱਗ ਜਾਵੇਗਾ, ਠੀਕ ਹੈ ਜੀ। ਔਰ ਇੱਥੇ ਤੁਸੀਂ how to apply ਦੇ ਉੱਤੇ ਜਾ ਕੇ ਤੁਸੀਂ ਆਪਣਾ ਆਨਲਾਈਨ ਫਾਰਮ ਜਿਹੜਾ ਹੈ ਉਹ ਇੱਥੇ ਤੁਹਾਨੂੰ ਦੱਸਿਆ ਗਿਆ ਕਿ ਕਿਵੇਂ ਅਸੀਂ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀਆਂ ਰਜਿਸਟ੍ਰੇਸ਼ਨ ਡਿਟੇਲਸ ਭਰੋਗੇ, ਠੀਕ ਹੈ, ਜਿਹਦੇ ਵਿੱਚ ਤੁਹਾਡੀਆਂ ਜਾਣਕਾਰੀਆਂ, ਤਾਂ ਇਹਨੂੰ ਕੇਅਰਫੁਲੀ ਤੁਸੀਂ ਪਹਿਲਾਂ ਪੜ੍ਹ ਲਓ, ਔਰ ਕੀ ਕੀ ਤੁਸੀਂ ਅਪਲੋਡ ਕਰਨਾ ਹੈ, ਕਿਹੜੀ ਫੋਟੋ ਅਪਲੋਡ ਕਰਨੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਹੈ, ਉਹ ਕਿੱਥੇ ਹੈ ਸਾਡੇ ਕੋਲ? S S W C D dot Punjab dot G O V dot in ਦੇ ਉੱਪਰ ਹੈ, ਜਿੱਥੇ ਜਾ ਕੇ ਤੁਸੀਂ ਆਪਣੀਆਂ ਇਹਨਾਂ vacancies ਦੇ ਲਈ ਅਪਲਾਈ ਕਰ ਸਕਦੇ ਹੋ।